ਲਓ ਜੀ, ਅੱਜ ਫੇਰ ਆਮ ਆਦਮੀ ਪਾਰਟੀ ਵਿੱਚ ਵੱਡੀ ਬਗਾਵਤ ਹੋਣ ਦੀ ਖਬਰ ਆ ਰਹੀ ਹੈ ਔਰ ਆਮ ਆਦਮੀ ਪਾਰਟੀ ਦੇ ਵਿੱਚ ਇਹ ਵੱਡੀ ਬਗਾਵਤ ਦੀ ਖਬਰ ਉਸ ਟਾਈਮ ਆ ਰਹੀ ਹੈ ਜਦੋਂ ਤਰਨ ਤਾਰਨ ਦੇ ਵਿੱਚ ਐਮਐਲਏ ਦੀ ਜਿਮਣੀ ਚੋਣ ਹੋ ਰਹੀ ਹੈ। ਆਮ ਆਦਮੀ ਪਾਰਟੀ ਵੀ ਉੱਥੇ ਪੂਰੇ ਪੱਬਾਂ ਭਾਰ ਹੋ ਕੇ ਜ਼ੋਰ ਲਾ ਰਹੀ ਹੈ, ਕੁੰਡੀਆਂ ਦੇ ਸਿੰਗ ਵਸ ਚੁੱਕੇ ਨੇ, ਬਾਕੀ ਪਾਰਟੀਆਂ ਨੇ ਵੀ ਆਪਣੇ ਉਮੀਦਵਾਰ ਖੜੇ ਕਰ ਦਿੱਤੇ ਨੇ। ਐਨ ਉਸੇ ਟਾਈਮ ਤਰਨਤਾਰਨ ਦੇ ਵਿੱਚ ਹੀ ਆਮ ਆਦਮੀ ਪਾਰਟੀ ਦੇ ਵਿੱਚ ਬਗਾਵਤ ਹੋ ਚੁੱਕੀ ਹੈ ਔਰ ਉਹ ਐਮਐਲਏ ਕਸ਼ਮੀਰ ਸਿੰਘ ਸੋਹਲ ਜੇ ਜਿਨ੍ਹਾਂ ਦੀ ਮੌਤ ਹੋ ਚੁੱਕੀ ਹੈ, ਤੇ ਕਸ਼ਮੀਰ ਸਿੰਘ ਸੋਹਲ ਦੀ ਮੌਤ ਤੋਂ ਬਾਅਦ ਹੀ ਹੁਣ ਇਹ ਜਿਮਣੀ ਚੋਣ ਹੋ ਰਹੀ ਹੈ, ਤਾਂ ਉਸੇ ਕਸ਼ਮੀਰ ਸਿੰਘ ਸੋਹਲ ਦੇ ਪਰਿਵਾਰ ਨੇ ਹੀ ਬਗਾਵਤ ਕੀਤੀ ਹੈ। ਉਹਨਾਂ ਦੇ ਭਾਂਜੇ ਕੋਮਲਪ੍ਰੀਤ ਨੇ ਆਮ ਆਦਮੀ ਪਾਰਟੀ ਦੇ ਖਿਲਾਫ ਬਗਾਵਤ ਕਰ ਦਿੱਤੀ ਹੈ। ਕੋਮਲਪ੍ਰੀਤ ਆਮ ਆਦਮੀ ਪਾਰਟੀ ਨਾਲ ਹੀ ਜੁੜਿਆ ਹੋਇਆ ਸੀਗਾ, ਕਿਉਂਕਿ ਉਹਦਾ ਮਾਮਾ ਜਿਹੜਾ ਕਸ਼ਮੀਰ ਸਿੰਘ ਸੋਹਲ, ਉਹ ਆਮ ਆਦਮੀ ਪਾਰਟੀ ਦਾ ਐਮਐਲਏ ਸੀਗਾ। ਤਾਂ ਹੁਣ ਕਸ਼ਮੀਰ ਸਿੰਘ ਸੋਹਲ ਦੇ ਪਰਿਵਾਰ ਨੂੰ ਇਹ ਉਮੀਦ ਸੀ ਕਿ ਸਾਨੂੰ ਹੀ ਫੇਰ ਟਿਕਟ ਦਿੱਤੀ ਜਾਏਗੀ ਤੇ ਸਾਨੂੰ ਉਮੀਦਵਾਰ ਬਣਾਇਆ ਜਾਏਗਾ, ਪਰ ਕਸ਼ਮੀਰ ਸਿੰਘ ਸੋਹਲ ਦੀ ਮੌਤ ਤੋਂ ਬਾਅਦ ਹੁਣ ਆਮ ਆਦਮੀ ਪਾਰਟੀ ਨੇ ਜਦੋਂ ਅਕਾਲੀ ਦਲ ਚੋਂ ਬੰਦਾ ਲੈ ਕੇ ਹਰਮੀਤ ਸਿੰਘ ਸੰਧੂ, ਉਹਨੂੰ ਐਮਐਲਏ ਦੀ ਟਿਕਟ ਦੇ ਕੇ ਖੜਾ ਕਰ ਦਿੱਤਾ, ਤਾਂ ਹਰਮੀਤ ਸਿੰਘ ਜਿਹੜੇ ਕਸ਼ਮੀਰ ਸਿੰਘ ਸੋਹਲ ਦੇ ਭਾਂਜੇ ਕੋਮਲਪ੍ਰੀਤ ਨੇ ਬਗਾਵਤ ਕੀਤੀ ਹੈ ਔਰ ਅੱਜ ਉਹ ਨਾਮਜ਼ਦਗੀ ਪੱਤਰ ਦਾਖਲ ਕਰ ਰਿਹਾ ਹੈ। ਉਹਨੇ ਆਜ਼ਾਦ ਉਮੀਦਵਾਰ ਵਜੋਂ ਚੋਣ ਲੜਨ ਦਾ ਐਲਾਨ ਕਰ ਦਿੱਤਾ ਹੈ ਤੇ ਹੁਣ ਆਮ ਆਦਮੀ ਪਾਰਟੀ ਲਈ ਇਹ ਬਹੁਤ ਟੇਢੀ ਖੀਰ ਬਣ ਗਈ ਹੈ, ਕਿਉਂਕਿ ਆਮ ਆਦਮੀ ਪਾਰਟੀ ਦੇ ਕਾਫੀ ਸਾਰੇ ਵਰਕਰ ਤੇ ਲੋਕਲ ਆਗੂ ਕੋਮਲਪ੍ਰੀਤ, ਜਿਹੜਾ ਕਿ ਮਰਹੂਮ ਐਮਐਲਏ ਕਸ਼ਮੀਰ ਸਿੰਘ ਸੋਹਲ ਦਾ ਭਾਂਜਾ ਹੈ, ਉਹਦੇ ਨਾਲ ਖੜੇ ਨੇ ਔਰ ਅੱਜ ਉਹ ਵੱਡੇ ਕਾਫਲੇ ਨੂੰ ਲੈ ਕੇ ਖਬਰਾਂ ਦੇ ਮੁਤਾਬਕ ਬਾਬਾ ਸਿਧਾਣਾ ਸਾਹਿਬ ਗੁਰਦੁਆਰਾ ਤੋਂ ਚੱਲ ਕੇ ਤੇ ਨਾਮਜ਼ਦਗੀ ਪੱਤਰ ਕਾਗਜ਼ ਭਰਨ ਜਾ ਰਿਹਾ ਐਮਐਲਏ ਦੇ ਉਮੀਦਵਾਰ ਦੇ ਲਈ। ਪਿਛਲੇ ਟਾਈਮ ਦੇ ਵਿੱਚ ਬਰਨਾਲਾ ਦੇ ਵਿੱਚ ਜਦੋਂ ਚਾਰ ਜਿਮਨੀ ਚੋਣਾਂ ਹੋਈਆਂ ਸੀ, ਗਿੱਦੜਬਾਹਾ, ਬਰਨਾਲਾ ਤੇ ਬਾਕੀ, ਤਾਂ ਉਦੋਂ ਵੀ ਆਮ ਆਦਮੀ ਪਾਰਟੀ ਦੇ ਵਿੱਚ ਬਗਾਵਤ ਹੋਈ ਸੀ, ਕਿਉਂਕਿ ਗਿੱਦੜਬਾਹਾ ਦੇ ਵਿੱਚ ਆਮ ਆਦਮੀ ਪਾਰਟੀ ਨੇ ਆਪਣੇ ਪੁਰਾਣੇ ਵਰਕਰ ਤੇ ਆਗੂ ਛੱਡ ਕੇ ਅਕਾਲੀ ਦਲ ਚੋਂ ਡਿੰਪੀ ਢਿੱਲੋਂ ਨੂੰ ਲੈ ਕੇ ਤੇ ਡਿੰਪੀ ਢਿੱਲੋਂ ਨੂੰ ਉਮੀਦਵਾਰ ਖੜਾ ਕਰ ਦਿੱਤਾ ਸੀ। ਉਦੋਂ ਵੀ ਆਮ ਆਦਮੀ ਪਾਰਟੀ ਦਾ ਐਡਵੋਕੇਟ, ਜਿਹੜਾ ਵੱਡਾ ਚਿਹਰਾ ਸੀ ਗਿੱਦੜਬਾਹਾ ਹਲਕੇ ਦਾ, ਉਹ ਉਹਨਾਂ ਨੂੰ ਛੱਡ ਕੇ ਚਲਾ ਗਿਆ ਸੀ। ਔਰ ਉਧਰ ਦੂਜੇ ਪਾਸੇ ਗੁਰਦੀਪ ਸਿੰਘ ਬਾਠ ਨੇ ਬਰਨਾਲਾ ਦੇ ਵਿੱਚ ਬਗਾਵਤ ਕਰ ਦਿੱਤੀ ਸੀ ਤੇ ਬਰਨਾਲਾ 'ਚ ਆਮ ਆਦਮੀ ਪਾਰਟੀ ਦਾ ਉਮੀਦਵਾਰ ਹਾਰ ਗਿਆ ਸੀ। ਤਾਂ ਹੁਣ ਉਸੇ ਹੀ ਤਰ੍ਹਾਂ ਆਮ ਆਦਮੀ ਪਾਰਟੀ ਦੇ ਉਮੀਦਵਾਰ ਦੇ ਖਿਲਾਫ ਉਹਨਾਂ ਦੇ ਆਪਣੇ ਹੀ ਇੱਕ ਆਗੂ ਨੇ ਬਗਾਵਤ ਕਰਕੇ ਉਹ ਚੋਣਾਂ ਲੜਨ ਦਾ ਐਲਾਨ ਕਰ ਦਿੱਤਾ ਹੈ। ਆਮ ਆਦਮੀ ਪਾਰਟੀ ਨੂੰ ਇਹ ਲੋਕਲ ਆਗੂ ਕਿੰਨਾ ਨੁਕਸਾਨ ਪਹੁੰਚਾਏਗਾ, ਇਹ ਵੋਟਾਂ ਦਾ ਰਿਜ਼ਲਟ ਦੱਸੇਗਾ, ਪਰ ਫਿਲਹਾਲ ਜੋ ਜਾਣਕਾਰੀਆਂ ਨਿਕਲ ਕੇ ਆ ਰਹੀਆਂ ਨੇ, ਜਿਹੜਾ ਮਰਹੂਮ ਐਮਐਲਏ ਕਸ਼ਮੀਰ ਸਿੰਘ ਸੋਹਲ, ਜਿਹੜਾ ਇਸ ਟਾਈਮ ਧਰਤੀ ਤੋਂ ਜਾ ਚੁੱਕਾ ਹੈ, ਉਹਦੇ ਪਰਿਵਾਰ ਦਾ ਤੇ ਜਿਹੜਾ ਉਹ ਮੁੰਡਾ ਕੋਮਲਪ੍ਰੀਤ, ਜਿਹੜਾ ਹੁਣ ਚੋਣ ਲੜਨ ਦੇ ਕਾਗਜ਼ ਭਰ ਰਿਹਾ ਹੈ, ਉਹਦਾ ਉੱਥੇ ਕਾਫੀ ਹੋਲਡ ਮੰਨਿਆ ਜਾਂਦਾ। ਖਬਰਾਂ ਦੇ ਮੁਤਾਬਕ ਕੋਮਲਪ੍ਰੀਤ ਕਾਫੀ ਟਾਈਮ ਤੋਂ ਆਮ ਆਦਮੀ ਪਾਰਟੀ ਨਾਲ ਜੁੜ ਕੇ ਕੰਮ ਕਰ ਰਿਹਾ ਸੀਗਾ ਔਰ ਉਹਨਾਂ ਦਾ ਕਹਿਣਾ ਹੈ ਕਿ ਜਿਹੜੇ ਲੋਕਲ ਆਗੂ ਕੰਮ ਕਰ ਰਹੇ ਨੇ, ਜਿਹੜੇ ਲੰਬੇ ਟਾਈਮ ਤੋਂ ਆਮ ਆਦਮੀ ਪਾਰਟੀ ਦੇ ਲਈ ਵਰਕਰ ਬਣ ਕੇ ਕੰਮ ਕਰਦੇ ਰਹੇ, ਉਹਨਾਂ ਦਾ ਮੁੱਲ ਨਹੀਂ ਪਾਇਆ ਜਾ ਰਿਹਾ, ਉਹਨਾਂ ਨੂੰ ਇਗਨੋਰ ਕੀਤਾ ਜਾ ਰਿਹਾ ਤੇ ਇਸੇ ਰੋਸ ਦੇ ਵਿੱਚੋਂ ਹੀ ਕੋਮਲਪ੍ਰੀਤ ਕਾਗਜ਼ ਭਰ ਰਿਹਾ ਹੈ। ਖਬਰਾਂ ਦੇ ਮੁਤਾਬਕ, ਮੀਡੀਆ 'ਚ ਜੋ ਜਾਣਕਾਰੀਆਂ ਆ ਰਹੀਆਂ ਉਹਦੇ ਮੁਤਾਬਕ ਕੋਮਲਪ੍ਰੀਤ ਤੇ ਕਸ਼ਮੀਰ ਸਿੰਘ ਸੋਹਲ ਹੋਰਾਂ ਦੇ ਪਰਿਵਾਰ ਨੇ ਪਹਿਲਾਂ ਇਹ ਜ਼ੋਰ ਲਾਇਆ ਸੀ ਕਿ ਉਹ ਆਮ ਆਦਮੀ ਪਾਰਟੀ ਨੂੰ ਮਿਲ ਗਿਲ ਕੇ ਤੇ ਮੰਗ ਕਰਨ ਕਿ ਸਾਨੂੰ ਹੀ ਉਮੀਦਵਾਰ ਖੜ੍ਹਾ ਕੀਤਾ ਜਾਵੇ, ਪਰ ਜਦੋਂ ਟਿਕਟ ਨਹੀਂ ਮਿਲੀ, ਆਮ ਆਦਮੀ ਪਾਰਟੀ ਨੇ ਅਕਾਲੀ ਦਲ ਚੋਂ ਲੈ ਕੇ ਹਰਮੀਤ ਸਿੰਘ ਸੰਧੂ ਨੂੰ ਖੜ੍ਹਾ ਕਰਤਾ, ਤਾਂ ਇੱਥੇ ਫਿਰ ਉਹ ਆਜ਼ਾਦ ਤੌਰ ਤੇ ਚੋਣ ਲੜ ਰਹੇ ਨੇ। ਆਮ ਆਦਮੀ ਪਾਰਟੀ ਦੇ ਉੱਪਰ ਵੱਡੇ ਸਵਾਲ ਲੰਬੇ ਟਾਈਮ ਤੋਂ ਉੱਠ ਰਹੇ ਨੇ, ਕਿਉਂਕਿ ਆਮ ਆਦਮੀ ਪਾਰਟੀ ਹਮੇਸ਼ਾ ਹੀ ਆਪਣੇ ਜਿਹੜੇ ਹੇਠਲੇ ਵਰਕਰ ਤੇ ਹੇਠਲੇ ਆਗੂ, ਜਿਹੜੇ ਦਸ ਦਸ ਪੰਦਰਾਂ ਪੰਦਰਾਂ ਸਾਲ ਤੋਂ ਪਿਛਲੀਆਂ ਸਰਕਾਰਾਂ ਦੇ ਖਿਲਾਫ ਬੋਲਦੇ ਰਹੇ, ਕੰਮ ਕਰਦੇ ਰਹੇ, ਕੇਸ ਪਾਉਂਦੇ ਰਹੇ, ਅੱਜ ਉਹਨਾਂ ਦਾ ਵੱਡਾ ਰੋਸਾ ਹੈ ਕਿ ਸਾਨੂੰ ਇਗਨੋਰ ਕਰਕੇ ਤੇ ਅਮੀਰ ਬੰਦਿਆਂ ਨੂੰ ਦੂਜੀਆਂ ਪਾਰਟੀਆਂ ਤੋਂ ਲੈ ਕੇ ਟਿਕਟਾਂ ਦੇ ਦਿੱਤੀਆਂ ਜਾਂਦੀਆਂ ਨੇ। ਔਰ ਇੱਥੇ ਇੱਕ ਬਹੁਤ ਵੱਡਾ ਚਰਚਾ ਹੈ ਕਿ ਆਮ ਆਦਮੀ ਪਾਰਟੀ ਆਪਣੇ ਆਪ ਨੂੰ ਜਿਹੜੀ ਪਾਰਟੀ ਕਹਾਉਂਦੀ ਹੈ ਵੀ ਅਸੀਂ ਆਮ ਆਦਮੀ ਪਾਰਟੀ ਹਾਂ, ਅਸੀਂ ਗਰੀਬਾਂ ਮਜ਼ਦੂਰਾਂ ਆਮ ਲੋਕਾਂ ਦੀ ਪਾਰਟੀ ਹਾਂ, ਅੱਜ ਤੱਕ ਦੇ ਰਾਜ ਸਭਾ ਦੇ ਇਤਿਹਾਸ ਦੇ ਵਿੱਚ ਆਮ ਆਦਮੀ ਪਾਰਟੀ ਦਾ ਸਭ ਤੋਂ ਅਮੀਰ ਜਿਹੜਾ ਰਾਜ ਸਭਾ ਮੈਂਬਰ ਰਜਿੰਦਰ ਗੁਪਤਾ ਜਾ ਰਿਹਾ। ਰਜਿੰਦਰ ਗੁਪਤਾ ਆਮ ਆਦਮੀ ਪਾਰਟੀ ਦਾ ਸਭ ਤੋਂ ਅਮੀਰ ਉਮੀਦਵਾਰ ਜਿਹਨੂੰ ਬਣਾ ਕੇ ਰਾਜ ਸਭਾ 'ਚ ਮੈਂਬਰ ਬਣਾ ਕੇ ਭੇਜ ਦਿੱਤਾ ਮੰਨਿਆ ਜਾਂਦਾ, ਕਿਉਂਕਿ ਹਜ਼ਾਰਾਂ ਕਰੋੜ ਦੀ ਪ੍ਰਾਪਰਟੀ, ਹਜ਼ਾਰਾਂ ਕਰੋੜ ਦੀ ਜਾਇਦਾਦ ਰਜਿੰਦਰ ਗੁਪਤਾ ਦੇ ਕੋਲ ਹੈ। ਔਰ ਸਵਾਲ ਹੁਣ ਇਹ ਉੱਠ ਰਹੇ ਨੇ ਕਿ ਕੀ ਆਮ ਆਦਮੀ ਪਾਰਟੀ ਨੂੰ ਆਮ ਆਦਮੀ ਪਾਰਟੀ ਹੀ ਕਿਹਾ ਜਾਵੇ ਜਾਂ ਖਾਸ ਆਦਮੀ ਪਾਰਟੀ ਕਿਹਾ ਜਾਵੇ, ਕਿਉਂਕਿ ਵੱਡੇ ਵੱਡੇ ਕਰੋੜਪਤੀ, ਅਰਬਪਤੀ ਸਾਰੇ ਆਮ ਆਦਮੀ ਪਾਰਟੀ 'ਚ ਇਕੱਠੇ ਹੋ ਰਹੇ ਨੇ। ਪਿਛਲੇ ਦਿਨੀਂ ਜਿਹੜੇ ਜਿਹੜੇ ਸੰਜੀਵ ਅਰੋੜਾ ਨੂੰ ਲੁਧਿਆਣਾ ਤੋਂ ਜਿਮਨੀ ਚੋਣ ਲੜਾਈ ਗਈ ਹੈ, ਤਾਂ ਉਹ ਵੀ ਸੈਂਕੜੇ ਕਰੋੜਪਤੀ ਵਿਅਕਤੀ ਹੈ ਜਿਹਨੂੰ ਕੈਬਨਿਟ ਮੰਤਰੀ ਵੀ ਹੁਣ ਬਣਾਇਆ ਗਿਆ, ਜਿਹੜਾ ਸਰਕਾਰੀ ਹਸਪਤਾਲਾਂ ਨਾਲੋਂ ਜ਼ਿਆਦਾ ਫੋਰਟਿਸ ਵਰਗੇ ਪ੍ਰਾਈਵੇਟ ਹਸਪਤਾਲਾਂ ਦੀ ਮਸ਼ਹੂਰੀ ਕਰਦਾ ਪਿਛਲੇ ਦਿਨੀਂ ਦਿਸਿਆ। ਤਾਂ ਵੱਡੇ ਸਵਾਲ ਆਮ ਆਦਮੀ ਪਾਰਟੀ ਦੇ ਉੱਪਰ ਖੜ੍ਹੇ ਹੋਏ ਨੇ ਔਰ ਆਮ ਆਦਮੀ ਪਾਰਟੀ ਦੇ ਵਿੱਚ ਅੱਜ ਇਹ ਬਗਾਵਤ ਦੀ ਜਿਹੜੀ ਖਬਰ ਆ ਰਹੀ ਹੈ, ਇਹ ਕਿੱਥੇ ਕੁ ਜਾ ਕੇ ਰੁਕੇਗੀ, ਆਮ ਆਦਮੀ ਪਾਰਟੀ ਦਾ ਕਿੰਨਾ ਕੁ ਨੁਕਸਾਨ ਹੋਏਗਾ? ਪਿਛਲੇ ਦਿਨੀਂ ਜਿਹੜੇ ਨਵਨੀਤ ਚਤੁਰਵੇਦੀ, ਜਿਹਨੂੰ ਹੁਣ ਗ੍ਰਿਫਤਾਰ ਕੀਤਾ ਹੋਇਆ, ਜਿਹੜਾ ਪੁਲਿਸ ਰਿਮਾਂਡ ਤੇ ਹੈ, ਉਹਨੇ ਇੱਕ ਬਹੁਤ ਵੱਡਾ ਦਾਅਵਾ ਕਰ ਦਿੱਤਾ ਸੀ ਕਿ ਜਦੋਂ ਉਹਨੇ ਰਾਜ ਸਭਾ ਦੇ ਕਾਗਜ਼ ਭਰੇ ਪੰਜਾਬ ਚੋਂ, ਤੁਹਾਨੂੰ ਸਾਰਿਆਂ ਨੂੰ ਯਾਦ ਆ, ਉਹ ਨਵਨੀਤ ਚਤੁਰਵੇਦੀ ਨੇ ਇਹ ਕਿਹਾ ਸੀ ਕਿ ਆਮ ਆਦਮੀ ਪਾਰਟੀ ਦੇ ਬਹੁਤ ਸਾਰੇ ਐਮਐਲਏ ਨਾਰਾਜ਼ ਨੇ, ਉਹ ਸਾਡੇ ਨਾਲ ਜੁੜੇ ਨੇ, ਉਹ ਮੇਰਾ ਸਮਰਥਨ ਕਰ ਰਹੇ ਨੇ। ਤੇ ਉਹਨੇ ਕਿਹਾ ਸੀ ਕਿ ਦਸ ਤੋਂ ਵੱਧ ਐਮਐਲਏ ਨੇ ਮੈਨੂੰ ਸਾਈਨ ਕਰ ਦਿੱਤੇ ਨੇ, ਦਸਤਖਤ ਕਰ ਦਿੱਤੇ ਨੇ। ਤੇ ਫਿਰ ਜਦੋਂ ਉਹ ਐਮਐਲਏ ਦੇ ਨਾਂ ਸਾਹਮਣੇ ਆਏ ਤਾਂ ਫਿਰ ਐਮਐਲਏ ਨੇ ਕਿਹਾ ਕਿ ਅਸੀਂ ਤਾਂ ਸਾਈਨ ਕੀਤੇ ਨਹੀਂ। ਫਿਰ ਪਰਚੇ ਦਰਜ ਕਰਵਾਏ ਗਏ, ਫਿਰ ਨਵਨੀਤ ਚਤੁਰਵੇਦੀ ਨੂੰ ਫੜਨ ਦੀ ਕਾਰਵਾਈ ਸ਼ੁਰੂ ਹੋਈ। ਫਿਰ ਜੋ ਡਰਾਮਾ ਚੱਲਿਆ ਤੁਸੀਂ ਵੇਖਿਆ, ਜਿਵੇਂ ਨਵਨੀਤ ਚਤੁਰਵੇਦੀ ਨੂੰ ਪੁਲਿਸ, ਪੰਜਾਬ ਦੀ ਰੋਪੜ ਪੁਲਿਸ ਫੜਨ ਜਾਂਦੀ ਹੈ ਤਾਂ ਚੰਡੀਗੜ੍ਹ ਪੁਲਿਸ ਉਹਨੂੰ ਬਚਾਉਣ ਦੇ ਲਈ ਆ ਜਾਂਦੀ ਹੈ। ਤਾਂ ਉੱਥੇ ਜਿਹੜੀ ਕਸ਼ਮਕਸ਼ ਚੱਲੀ, ਦੋ ਦਿਨ ਤੱਕ ਡਰਾਮਾ ਚੱਲਿਆ। ਚੰਡੀਗੜ੍ਹ ਪੁਲਿਸ ਨਵਨੀਤ ਨੂੰ ਬਚਾਉਂਦੀ ਰਹੀ ਤੇ ਪੰਜਾਬ ਪੁਲਿਸ ਫੜਨ ਦੇ ਲਈ ਜ਼ੋਰ ਲਾਉਂਦੀ ਰਹੀ, ਆਪਸ ਉਲਝਦੇ ਉਲਝਦੇ ਰਹੇ। ਆਖਰ ਉਦੋਂ ਉਹਨੂੰ ਫੜ ਹੋਇਆ ਜਦੋਂ ਅਦਾਲਤ ਨੇ ਸਪਸ਼ਟ ਰੂਪ 'ਚ ਸਖਤ ਹੁਕਮ ਭੇਜੇ ਕਿ ਇਹਦੇ ਤੇ ਪੰਜਾਬ 'ਚ ਪਰਚੇ ਦਰਜ ਨੇ, ਚੰਡੀਗੜ੍ਹ ਪੁਲਿਸ ਗ੍ਰਿਫਤਾਰ ਕਿਉਂ ਨਹੀਂ ਕਰਨ ਦੇ ਰਹੀ? ਤਾਂ ਚੰਡੀਗੜ੍ਹ ਪੁਲਿਸ ਨੇ ਫਿਰ ਉਹਨੂੰ ਗ੍ਰਿਫਤਾਰ ਕਰਨ ਦਿੱਤਾ ਸੀ। ਪਰ ਇੱਥੇ ਵੱਡੇ ਸਵਾਲ ਖੜ੍ਹੇ ਹੁੰਦੇ ਨੇ ਜਦੋਂ ਆਮ ਆਦਮੀ ਪਾਰਟੀ ਲੰਬੇ ਟਾਈਮ ਤੋਂ ਇਹ ਕਹਿੰਦੀ ਆ ਰਹੀ ਹੈ ਕਿ ਆਪਰੇਸ਼ਨ ਲੋਟਸ ਚਲਾ ਕੇ ਤੇ ਸਾਡੇ ਕਈ ਸਾਰੇ ਐਮਐਲਏ ਨੂੰ ਕਰੋੜਾਂ ਰੁਪਈਏ ਦੇ ਕੇ ਬੀਜੇਪੀ ਭਾਜਪਾ ਖਰੀਦਣ ਨੂੰ ਫਿਰਦੀ ਆ, ਤਾਂ ਆਮ ਆਦਮੀ ਪਾਰਟੀ ਇਹ ਕਹਿੰਦੀ ਰਹੀ ਕਿ ਸਾਡਾ ਕੋਈ ਵੀ ਐਮਐਲਏ ਤੇ ਆਗੂ ਐਡਾ ਹਲਕਾ ਨਹੀਂ। ਪਰ ਉਦੋਂ ਬਹੁਤ ਵੱਡੀ ਗੱਲ ਵਾਪਰੀ ਜਦੋਂ ਸ਼ੀਤਲ ਅੰਗੁਰਾਲ ਵਰਗੇ ਤੇ ਸੁਸ਼ੀਲ ਰਿੰਕੂ ਵਰਗੇ ਆਗੂ ਮਿੰਟੋ ਮਿੰਟੀ ਬੀਜੇਪੀ 'ਚ ਆਮ ਆਦਮੀ ਪਾਰਟੀ ਛੱਡ ਕੇ ਚਲੇ ਗਏ ਸੀ। ਇਸ ਤੋਂ ਇਲਾਵਾ ਕਈ ਹੋਰ ਵੀ ਆਮ ਆਦਮੀ ਪਾਰਟੀ ਦੇ ਆਗੂ ਜਿਹੜੇ ਆ, ਉਹ ਪਾਰਟੀਆਂ ਛੱਡ ਕੇ ਦੂਜੀਆਂ ਪਾਰਟੀਆਂ 'ਚ ਗਏ ਨੇ। ਤੇ ਅਜੇ ਪੰਜਾਬ 'ਚ ਸਰਕਾਰ ਹੈ, ਜੇਕਰ ਸਰਕਾਰ ਨਾ ਰਹੀ, ਜਦੋਂ ਸਰਕਾਰ ਦੇ ਦਿਨ ਨੇੜੇ ਆ ਗਏ ਨਵੀਂ ਸਰਕਾਰ ਬਣਨ ਦੇ, ਤਾਂ ਉਦੋਂ ਕੀ ਹੋ ਸਕਦਾ ਹੈ, ਇਹ ਆਉਣ ਵਾਲਾ ਟਾਈਮ ਜਿਹੜਾ ਉਹ ਦੱਸੇਗਾ, ਵੇਖਣਾ ਪਵੇਗਾ। ਫਿਲਹਾਲ ਮੈਂ ਤੁਹਾਡਾ ਵੀਰ ਡਾਕਟਰ ਬਖਸ਼ੀਸ਼ ਸਿੰਘ ਆਜ਼ਾਦ, ਤੁਸੀਂ ਦੇਖ ਰਹੇ ਹੋ Live Sach TV. ਜੇ ਅਜੇ ਤੱਕ ਤੁਸੀਂ ਆਪਣੇ ਚੈਨਲ ਨੂੰ ਸਬਸਕ੍ਰਾਈਬ ਤੇ ਫੋਲੋ ਨਹੀਂ ਕੀਤਾ ਤਾਂ ਜ਼ਰੂਰ ਕਰ ਲਵੋ, ਤਾਂ ਕਿ ਤੁਹਾਡੇ ਕੋਲ ਜ਼ਰੂਰੀ ਮੁੱਦਿਆਂ ਦੀ ਜਾਣਕਾਰੀ ਟਾਈਮ ਸਿਰ ਪਹੁੰਚਦੀ ਰਹੇ। ਬਹੁਤ ਮਿਹਰਬਾਨੀ ਪਿਆਰਿਓ।